ਜਿਸ ਸਥਾਨ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਹੈ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਸਰਸਾ ਨਦੀ ਦੇ ਕੰਢੇ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਗੁਰੂ ਸਾਹਿਬ ਇਸ ਸਥਾਨ ਤੇ ਆ ਗਏ ਸੀਗੇ ਤੇ ਸਰਸਾ ਨਦੀ ਦੇ ਕੰਢੇ ਤੋਂ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਸੀ, ਯਾਨੀ ਕਿ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ ਸੀਗਾ। ਮੁਗਲਾਂ ਨੇ ਝੂਠੀਆਂ ਕਸਮਾਂ ਜਿਹੜੀਆਂ ਖਾਧੀਆਂ ਸੀ, ਉਹ ਤੋੜ ਕੇ ਇਸ ਸਥਾਨ ਤੇ ਆ ਕੇ ਹਮਲਾ ਕਰ ਦਿੱਤਾ ਸੀ। ਸਵੇਰ ਦੇ ਸਮੇਂ, ਯਾਨੀ ਕਿ ਸੱਤ ਪੋਹ ਦੀ ਸਵੇਰ ਨੂੰ ਗੁਰੂ ਸਾਹਿਬ ਦਾ ਪਰਿਵਾਰ ਇੱਥੋਂ ਵਿਛੜ ਗਿਆ ਸੀਗਾ। ਉਹਨਾਂ ਦਿਨਾਂ ਵਿੱਚ ਸਰਸਾ ਨਦੀ ਬਹੁਤ ਚੜ੍ਹੀ ਹੋਈ ਸੀ। ਇੱਥੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਨਾਲ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਵਾਲੇ ਪਾਸੇ ਨੂੰ, ਤੇ ਛੋਟੇ ਸਾਹਿਬਜ਼ਾਦੇ ਇੱਥੋਂ ਮਾਤਾ ਗੁਜਰੀ ਜੀ ਨਾਲ ਸਰਹੰਦ ਵਾਲੇ ਪਾਸੇ ਨੂੰ ਚਲੇ ਗਏ ਸੀ।
ਸਰਸਾ, ਇਹਦੇ ਮੱਥੇ ਤੇ ਵੀ ਕਲੰਕ ਹੈ ਕਿ ਇਸ ਨੇ ਕਲਗੀਧਰ ਪਿਤਾ ਜੀ ਦੇ ਪਰਿਵਾਰ ਨੂੰ ਵਿਛੋੜਿਆ ਸੀ। ਅੱਜ ਵੇਖੋ ਕਿਵੇਂ ਇਹ ਸ਼ਾਂਤ ਸ਼ਾਂਤ ਵਹਿ ਰਹੀ ਹੈ, ਪਰ ਉਸ ਦਿਨ ਇਹ ਠਾਠਾਂ ਮਾਰ ਰਹੀ ਸੀਗੀ। ਇੱਥੇ ਹੀ ਇਸੇ ਨਦੀ ਦੇ ਕਿਨਾਰੇ ਛੋਟੇ ਲਾਲਾਂ ਦਾ ਵਿਛੋੜਾ ਪੈ ਗਿਆ ਸੀਗਾ ਕਲਗੀਧਰ ਪਿਤਾ ਜੀ ਤੋਂ, ਤੇ ਜੇ ਕਿਤੇ ਇਹ ਉਸ ਦਿਨ ਵੀ ਸ਼ਾਂਤ ਰਹਿੰਦੀ ਤਾਂ ਕਲਗੀਧਰ ਦੇ ਲਾਲਾਂ ਨੂੰ ਵਿਛੜਨਾ ਨਾ ਪੈਂਦਾ।